ਧਿਆਨ ਸਾਰਾ ਹੀ ਰਾਜ ਦੇ ਲੜਾਈ ਝਗੜੇ 'ਚ ਰਹਿ ਗਿਆ, ਧਰਮ ਗਾਇਬ ਹੋ ਗਿਆ। ਉਹਨਾਂ ਨੇ ਧਰਮ ਸਾਂਭ ਲਿਆ, ਸਾਡਾ ਗੁਰਦੁਆਰੇ ਸਾਂਭ ਲਏ, ਧਰਮ ਦਾ ਹੈਂਡਲ ਹੋਰ ਪਾਸੇ ਨੂੰ ਮੋੜਤਾ, ਉਹਨਾਂ ਨੂੰ ਲੜਾਈ ਰੱਖਿਆ ਦੂਏ ਪਾਸੇ। ਉਹਨਾਂ ਨੇ ਵੀ ਕਿਹਾ ਠੀਕ ਹੈ ਵੀ ਬਾਅਦ ਚ ਕਰ ਲਾਂਗੇ, ਇਹਨਾਂ ਦੀ ਹਿੰਦੂਆਂ ਦੀ ਲੈ ਕੇ ਮਦਦ ਆਪਾਂ ਰਾਜ ਕਰ ਲਈਏ ਪਹਿਲਾਂ। ਵੀ ਸ਼ਬਦ ਗੁਰੂ ਹੁੰਦਾ ਸੁਰਤ ਧੁਨ ਚੇਲਾ। ਸ਼ਬਦ ਗੁਰੂ ਆਪਣੀ ਜਗ੍ਹਾ ਹੈਗਾ, ਹੁਣ ਵੀ ਦੇਹਧਾਰੀ ਵੀ ਗੁਰੂ ਹੈਗੇ ਨੇ। ਸਰਬਲੋਹ ਜੀ ਦੀ ਸਦਾ ਰੱਖਿਆ ਹਮਨੇ। ਤਿੰਨਾਂ ਕਾਲਾਂ ਦੇ ਉੱਤੇ ਵੀ ਉਹੀ ਹੈ, ਉੱਤੇ ਇੱਕ ਕਾਲ ਦੀ ਗੱਲ ਹੈ, ਥੱਲੇ ਤਿੰਨਾਂ ਸਰਬ ਦੀ ਗੱਲ ਆ ਗਈ। ਉੱਤੇ ਲੋਹ ਆਇਆ, ਸਰਬ ਲੋਹ ਆਇਆ, ਤੇ ਸਰਬ ਉੱਥੇ ਸਰਬ ਲੋਹ
ਜੀ ਦੀ ਸਦਾ ਰਛਿਆ ਹਮਨੈ।
ਸਦਾ ਨਹੀਂ ਉੱਤੇ ਆਇਆ, ਤੇ ਸਦਾ ਆ ਗਿਆ। ਜਦ ਸਦਾ ਆ ਗਿਆ ਨਾ ਮਤਲਬ ਤਿੰਨ ਕਾਲ ਹੋ ਗਏ। ਸਰਬ ਲੋਹ ਦਾ ਸਾਰੇ ਗੁਣ ਸਦਾ ਹੀ ਰੱਖਿਆ ਕਰਦੇ ਨੇ।
ਆਗੈ ਲਿਖਾਰੀ ਕੇ ਦਸਤਖਤ।
ਦਸਮ ਪਾਤਸ਼ਾਹ ਨੇ ਆਪਣੇ ਫਿਰ ਸਾਈਨ ਕੀਤੇ ਥੱਲੇ, ਆਪਣੇ ਹੱਥ ਨਾਲ ਚਾਰੇ ਪੰਕਤੀਆਂ ਲਿਖ ਕੇ ਥੱਲੇ ਸਾਈਨ ਕੀਤੇ।
ਤਉ ਪ੍ਰਸਾਦ ਚੌਪਈ। ਪ੍ਰਣਵੋ ਆਦ ਏਕੰਕਾਰਾ।
ਇਹ ਚਾਰ ਪੰਕਤੀਆਂ ਨੇ ਸਿਰਫ, ਜਿੰਨਾ ਕੁਝ ਵੀ ਦਸਮ ਪਾਤਸ਼ਾਹ ਨੇ ਲਿਖਿਆ, ਇਹ ਚਾਰ ਪੰਕਤੀਆਂ ਸਿਰਫ ਉਹਨਾਂ ਨੇ ਆਪਣੇ ਹੱਥ ਨਾਲ ਲਿਖੀਆਂ। ਕਿਉਂ ਲਿਖੀਆਂ ਨੇ ਕਿਸੇ ਨੂੰ ਪੁੱਛਿਆ ਤਾਂ ਹੈ ਨਹੀਂ, ਨਾ ਕੋਈ ਇਹਦਾ ਕਿਤੇ ਜਵਾਬ ਮਿਲਦਾ। ਪਰ ਅਨੁਮਾਨ ਕਈ ਸਿੰਘ ਪੁਰਾਣਿਆਂ ਦਾ ਸੀਗਾ ਇਹ ਜਿਹਾ ਬਈ ਭਾਈ ਮਨੀ ਸਿੰਘ ਨੂੰ ਉਹ ਗੱਲ ਕਿਹਾ ਸੀ, ਤੂੰ ਲਿਖੀ ਜਿਹੜੀ ਤੂੰ ਸਮਝ ਲਵੇਂ, ਜਿਹੜੀ ਤੈਨੂੰ ਸਮਝ ਨਾ ਆਵੇ ਉਹ ਲਿਖੀ ਨਾ। ਜੇ ਲਿਖਣ ਵਾਲੇ ਨੂੰ ਸਮਝ ਨਹੀਂ ਆਈ, ਭਾਈ ਮਨੀ ਸਿੰਘ ਨੇ ਕਿਹਾ ਵੀ ਮੇਰੀ ਸਮਝ ਨਹੀਂ ਆਈ ਇਹ ਪੰਕਤੀਆਂ। ਜਦੋਂ ਉਹਨਾਂ ਨੇ ਗੱਲ ਪੰਕਤੀਆਂ ਬੋਲੀਆਂ ਨੇ ਚਾਰੇ, ਉਹ ਕਹਿੰਦਾ ਮੇਰੀ ਸਮਝ ਨਹੀਂ ਆਈ ਇਹ, ਤਾਂ ਉਹਨਾਂ ਨੇ ਆਪ ਲਿਖ ਦਿੱਤੀ, ਪਿੱਛੋਂ ਸਮਝਾ ਵੀ ਦਿੱਤਾ ਉਹਨੂੰ, ਸਮਝਾ ਤਾਂ ਦਿੱਤਾ ਪਿੱਛੋਂ, ਪਰ ਉਹਨਾਂ ਨੇ ਆਪ ਲਿਖ ਕੇ ਫਿਰ ਇਹ ਪੰਕਤੀਆਂ ਚਾਰੇ, ਇਹ ਇੱਕ ਅਜੀਬ ਕਿਸਮ ਦੀਆਂ ਪੰਕਤੀਆਂ ਨੇ ਚਾਰੇ, ਇਹਨਾਂ ਦੀ ਹੋਰ ਕਿਤੇ ਵਿਆਖਿਆ ਨਹੀਂ ਹੁੰਦੀ, ਇਹਨਾਂ ਦੀ ਵਿਆਖਿਆ ਵੀ ਨਹੀਂ ਕਿਤੇ ਆਉਂਦੀ ਹੋਰ। ਚਾਰੇ ਪੰਕਤੀਆਂ ਨੇ ਜਿਹੜੀਆਂ ਆਪ ਲਿਖ ਕੇ ਸਾਈਨ ਵੀ ਥੱਲੇ ਕਰਤੇ। ਇਹ ਸਿੰਘਾਂ ਦੇ ਵਿੱਚ ਚੱਲਦੀ ਹੈ ਪੁਰਾਣੇ, ਇਹ ਗੱਲ ਸੀਗੀ ਤਾਂ ਉਹਨਾਂ ਨੇ ਲਿਖੀਆਂ। ਨਹੀਂ ਸਵਾਲ ਪੈਦਾ ਹੁੰਦਾ ਇਹੀ ਚਾਰ ਕਿਉਂ ਲਿਖੀਆਂ, ਥੱਲੇ ਸਾਈਨ ਕਿਉਂ ਕੀਤੇ, ਹੋਰ ਕੋਈ ਕਾਰਨ ਨਹੀਂ, ਇਹਦਾ ਬਹੁਤਾ ਵੱਡਾ ਕਾਰਨ ਕੋਈ।
ਤਉ ਪ੍ਰਸਾਦ ਚੌਪਈ। ਪ੍ਰਣਵੋ ਆਦ ਏਕੰਕਾਰਾ।
ਪ੍ਰਣਵੋ ਆਦ ਏਕ ਓੰਕਾਰ, ਮੈਂ ਪ੍ਰਣਾਮ ਕਰਦਾ ਹਾਂ ਉਸ ਆਦ ਨੂੰ ਜਿਹੜਾ ਇੱਕ ਓੰਕਾਰ, ਜਿਹਦਾ ਆਕਾਰ ਤਾਂ ਹੈ, ਆਕਾਰ ਤਾਂ ਹੈ, ਹੈ ਇੱਕੋ ਸਭ ਦਾ। ਏਕ ਓੰਕਾਰਾ ਕੀ ਹੈ? ਏਕ ਓੰਕਾਰਾ ਸ਼ਬਦ ਗੁਰੂ ਹੈ। ਨਿਰੰਕਾਰ ਏਕ ਓੰਕਾਰ ਬਣਦਾ ਫਿਰ। ਜਦ ਨਿਰੰਕਾਰ ਆਕਾਰ ਧਰਦਾ ਨਾ, ਪਹਿਲਾਂ ਨਿਰੰਕਾਰ ਬਣਦਾ ਹੈ ਜਾਂ ਇੱਕ ਬਣਦਾ, ਫਿਰ ਆਕਾਰ ਧਰਦਾ ਸ਼ਬਦ ਰੂਪ ਹੁੰਦਾ, ਫਿਰ ਇੱਕ ਓੰਕਾਰ ਬਣਦਾ। ਸੱਚਖੰਡ ਚੋਂ ਜਿਹੜੀ ਆਵਾਜ਼ ਆਉਂਦੀ ਹੈ ਸਾਰਿਆਂ ਦੀ ਇਕੱਠੀ, ਉਹ ਇੱਕ ਓੰਕਾਰ ਆਵਾਜ਼। ਆਵਾਜ਼ ਇੱਕ ਹੈ ਪਰ ਉਹ ਸਾਰਿਆਂ ਦਾ ਆਕਾਰ ਹੈ। ਆਵਾਜ਼ ਸਾਰਿਆਂ ਦੇ ਵਿੱਚੋਂ ਆਈ ਹੋਈ ਹੈ। ਆਵਾਜ਼ ਤਾਂ ਇੱਕ ਹੈ ਪਰ ਬੰਦੇ ਇੱਕ ਦੀ ਆਵਾਜ਼ ਨਹੀਂ ਹੈ। ਆਵਾਜ਼ 'ਚ ਫਰਕ ਨਹੀਂ, ਦੋ ਨਹੀਂ ਲੱਗਦੀਆਂ, ਐ ਨਹੀਂ ਲੱਗਦਾ ਵੀ ਦੋ ਬੰਦੇ ਬੋਲਦੇ ਨੇ। ਕਈ ਵਾਰ ਰਾਗੀ ਅੱਗੇ ਪਿੱਛੇ ਹੋ ਜਾਣ ਥੋੜਾ ਬਹੁਤਾ, ਐ ਲੱਗਣ ਲੱਗ ਜਾਂਦਾ ਵੀ ਆਦਮੀ ਦੋ ਤਿੰਨ ਚਾਰ ਬੋਲਦੇ ਨੇ। ਇੱਕੋ ਹੀ ਆਵਾਜ਼ ਆਉਂਦੀ ਹੈ, ਇੱਕੋ ਹੀ ਆਦਮੀ ਬੋਲਦਾ ਲੱਗਦਾ, ਪਰ ਬੋਲਦੇ ਸਾਰੇ। ਇੱਕ ਓੰਕਾਰ ਹੈ, ਆਕਾਰ ਰੂਪ ਹੈ, ਇੱਕ ਹੈ, ਆਕਾਰ ਇੱਕ ਹੈ ਪਰ ਬੰਦਾ ਇੱਕ ਨਹੀਂ ਹੈ। ਅਨੇਕ ਹੈ ਫਿਰ ਇੱਕ ਹੈ, ਅਨੇਕ ਹੈ, ਅਨੇਕ ਹੁੰਦਾ ਹੋਇਆ ਵੀ ਇੱਕ ਹੈ ਜਿਹੜਾ ਇੱਕ ਓੰਕਾਰ ਹੈ, ਉਹਨੂੰ ਪ੍ਰਣਾਮ।
ਇੱਕ ਹੈ।
ਸੋਚ ਇੱਕ ਹੈ, ਸ਼ਬਦ ਇੱਕ ਹੈ, ਹੁਕਮ ਇੱਕ ਹੈ, ਪਰ ਸਾਰੇ ਹੈ ਸੋਚ ਕਰਕੇ ਇੱਕ ਨਾ ਵੱਖਰੇ ਵੱਖਰੇ ਸਾਰੇ। ਬੜਾ ਛੋਟਾ ਨਹੀਂ ਨਾ ਉੱਥੇ ਕੋਈ, ਬੜਾ ਛੋਟਾ ਨਹੀਂ ਕੋਈ, ਊਚ ਨੀਚ ਨਹੀਂ ਕੋਈ, ਘੱਟ ਵੱਧ ਅਕਲ ਨਹੀਂ ਹੈ ਕਿਸੇ ਦੀ, ਘੱਟ ਵੱਖਰੀ ਸੋਚ ਨਹੀਂ ਹੈ ਕਿਸੇ ਦੀ, ਰੰਗ ਰੂਪ ਇੱਕ ਹੈ। ਇਸ ਕਰਕੇ ਗੁਰੂ ਚੇਲਾ ਇਹਦੇ ਵਿੱਚ ਨਹੀਂ ਹੋ ਸਕਦੇ। ਜਿਨ੍ਹਾਂ ਦੇ ਵਿੱਚ ਗੁਰੂ ਚੇਲੇ ਨੇ ਧਰਮਾਂ ਚੋਂ ਸੱਚਖੰਡ ਤੱਕ ਜਾ ਹੀ ਨਹੀਂ ਸਕਦੇ, ਪਹੁੰਚ ਹੀ ਨਹੀਂ ਸਕਦੇ, ਕਿ ਉਹਨਾਂ 'ਚ ਭੇਦਭਾਵ ਹੈ, ਬੜਾ ਛੋਟਾ, ਬੜਾ ਛੋਟਾ ਮਿਟਾ ਕੇ ਇੱਥੋਂ ਤਾਂ ਸੱਚਖੰਡ 'ਚ ਪ੍ਰਵੇਸ਼ ਮਿਲਦਾ। ਜਿਹੜਾ ਇੱਥੇ ਗੁਰੂ ਹੈ ਉਹ ਸੱਚਖੰਡ ਕਿਵੇਂ ਚਲੇ ਜਾਊਗਾ? ਉਹਨੂੰ ਕੌਣ ਵੜਨ ਦੇ ਦੂ ਉੱਥੇ? ਉਹਦੇ ਦਿਮਾਗ 'ਚ ਬੜੱਪਣ ਆਈ ਹੋਈ ਆ, ਆਪਣ ਕੋ ਜੋ ਜਾਣੇ ਉੱਚਾ ਸੋਈ ਗਣੀਏ ਸਭ ਤੇ ਨੀਚਾ। ਉਹ ਨਹੀਂ ਵੜਨ ਦਿੰਦੇ ਉੱਥੇ। ਸਿੱਖਾਂ ਨੂੰ ਇਸ ਗੱਲ ਦੀ ਸਮਝ ਨਹੀਂ ਸੀ। ਉਹ ਇਹ ਗੱਲ ਦੀ ਤਾਂ ਨਿੰਦਿਆ ਕੀਤੀ, ਬਾਹਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹਿ। ਇਹ ਗੁਰੂ ਤਾਂ ਹਟਾਇਆ ਸੀ, ਉਹ ਜਿਹੜਾ ਹਟਾਇਆ ਸੀ ਉਹੀ ਸਾਨੂੰ ਫਿਰ ਪੜ੍ਹਾਤਾ, ਆਪਣੇ ਵਰਗੇ ਹੀ ਬਣਾ ਲਏ ਵੀ ਸਾਡੇ ਵਰਗੇ ਤੁਸੀਂ ਬਣਾ ਜਾ ਸਕੋ ਬਾਹਰ। ਹੁਣ ਕਹਿ ਨਹੀਂ ਸਕਦੇ ਉਹਨਾਂ ਨੂੰ ਵੀ ਤੁਸੀਂ ਗੁਰੂ ਨਹੀਂ, ਕਿਵੇਂ ਕਹੀਏ, ਕਿਹੜੇ ਮੂੰਹ ਨਾਲ ਕਹੀਏ। ਇਸੇ ਗੱਲ ਦਾ ਰੌਲਾ, 10 ਗੁਰੂ ਜੇ ਦੇਹਧਾਰੀ ਹੋ ਸਕਦੇ ਨੇ ਤਾਂ ਹੁਣ ਕਿਉਂ ਨਹੀਂ ਹੋ ਸਕਦੇ? ਗੱਲ ਵੀ ਠੀਕ ਹੈ।
ਉਹਨਾਂ ਨੇ ਤਾਂ ਜਵਾਬ ਦਿੱਤਾ ਸੀ ਵੀ ਸ਼ਬਦ ਗੁਰੂ ਹੁੰਦਾ, ਸੁਰਤ ਧੁਨ ਚੇਲਾ। ਸ਼ਬਦ ਗੁਰੂ ਆਪਣੀ ਜਗ੍ਹਾ ਹੈਗਾ, ਹੁਣ ਵੀ ਦੇਹਧਾਰੀ ਵੀ ਗੁਰੂ ਹੈਗੇ ਨੇ। ਇਸ ਤਰੀਕੇ ਨਾਲ ਫਸ ਗਏ, ਬੇਸਮਝੀ ਨਾਲ ਫਸ ਗਏ, ਬੇਸਮਝੀ। ਵੈਸੇ ਪਛਤਾਉਂਦੇ ਨੇ ਹੁਣ ਕਰਨ ਕੀ, ਕਹਿੰਦੇ ਨੇ ਤਾਂ ਔਖਾ, ਨਹੀਂ ਕਹਿੰਦੇ ਤਾਂ ਔਖਾ, ਮੰਨੀਏ ਤਾਂ ਔਖਾ, ਨਾ ਮੰਨੀਏ ਤਾਂ ਔਖਾ। ਗਲਤੀਆਂ ਪਿੱਛੇ ਹੋਈਆਂ ਹੋਈਆਂ ਨੇ, ਜਾਣਬੁੱਝ ਕੇ ਕਰਾਈਆਂ ਹੋਈਆਂ ਨੇ, ਉਦੋਂ ਵੇਸਲੇ ਰਹੇ, ਧਿਆਨ ਨਹੀਂ ਦਿੱਤਾ। ਜਦੋਂ ਕਿਸੇ ਚੀਜ਼ ਧਿਆਨ ਨਾ ਦਈਏ ਕੰਮ ਵਿਗੜ ਜਾਂਦਾ ਹੁੰਦਾ। ਕੋਈ ਕੰਮ ਕਰੋ ਧਿਆਨ ਨਾਲ, ਤੁਸੀਂ ਗੱਡੀ ਨਾ ਚਲਾਓ, ਐਕਸੀਡੈਂਟ ਹੋ ਜਾਊਗਾ। ਧਿਆਨ ਤੇ ਬਿਨਾਂ ਕੋਈ ਕੰਮ ਵੀ ਵਿਗੜ ਜਾਂਦਾ। ਫਿਰ ਇਹ ਤਾਂ ਇੱਕ ਐਸਾ ਧਰਮ ਹੈ, ਧਰਮ ਦੇ ਕੰਮ 'ਚ ਤਾਂ ਨਿਰਾ ਧਿਆਨ ਦੀ ਲੋੜ ਹੈ। ਧਿਆਨ ਤੇ ਬਿਨਾਂ ਧਰਮ ਕਾਹਦਾ? ਜਿੱਥੇ ਧਿਆਨ ਹੈ ਉੱਥੇ ਧਰਮ ਹੈ, ਜੇ ਧਿਆਨ ਨਹੀਂ ਤਾਂ ਧਰਮ ਹੈ ਨਹੀਂ। ਸਾਡਾ ਧਰਮ 'ਚ ਨਹੀਂ ਧਿਆਨ, ਮਾਇਆ ਧਿਆਨ। ਧਿਆਨ ਤਾਂ ਰਾਜ ਦੇ ਵਿੱਚ ਹੈ, ਧਰਮ ਕਿੱਥੋਂ ਰਹਿਣਾ ਸੀ? ਧਿਆਨ ਤਾਂ ਰਾਜ ਵਿੱਚ ਰਿਹਾ, ਟਾਰਗੇਟ ਤਾਂ ਰਾਜ ਸੀ, ਧਰਮ ਗਿਆ, ਰਾਜ ਵੀ ਗਿਆ, ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਉਹ ਥੋੜਾ ਚਿਰ ਵਾਸਤੇ ਰਾਜ ਮਿਲ ਗਿਆ ਰਣਜੀਤ ਸਿੰਘ ਨੂੰ, ਧਿਆਨ ਸਾਰਾ ਹੀ ਰਾਜ ਦੇ ਲੜਾਈ ਝਗੜੇ 'ਚ ਰਹਿ ਗਿਆ, ਧਰਮ ਗਾਇਬ ਹੋ ਗਿਆ। ਉਹਨਾਂ ਨੇ ਧਰਮ ਸਾਂਭ ਲਿਆ, ਸਾਡਾ ਗੁਰਦੁਆਰੇ ਸਾਂਭ ਲਏ, ਧਰਮ ਦਾ ਹੈਂਡਲ ਹੋਰ ਪਾਸੇ ਨੂੰ ਮੋੜਤਾ, ਉਹਨਾਂ ਨੂੰ ਲੜਾਈ ਰੱਖਿਆ ਦੂਏ ਪਾਸੇ। ਉਹਨਾਂ ਨੇ ਵੀ ਕਿਹਾ ਠੀਕ ਆ ਵੀ ਬਾਅਦ ਚ ਕਰ ਲਾਂਗੇ, ਇਹਨਾਂ ਦੀ ਹਿੰਦੂਆਂ ਦੀ ਲੈ ਕੇ ਮਦਦ ਆਪਾਂ ਰਾਜ ਕਰ ਲਈਏ ਪਹਿਲਾਂ। ਧਰਮ ਛੱਡਤਾ, ਰੋਟੀ ਖਾਣ ਲੱਗ ਗਏ, ਖੂਨ ਸਾਰਾ ਹੀ ਕੱਢਤਾ। ਉਹ ਰੋਟੀ ਤੈਨੂੰ ਜਿਉਂਦਾ ਨਹੀਂ ਰੱਖ ਸਕਦੀ, ਜਿਹੜਾ ਪਹਿਲਾ ਖੂਨ ਉਹ ਸਾਰਾ ਹੀ ਕੱਢਤਾ ਤਾ, ਉਹ ਤਾਂ ਨਿਕਲ ਗਿਆ। ਦੁੱਧ ਵੀ ਪੀ ਜਾ, ਘਿਓ ਵੀ ਉਹ ਜਾ ਹਜਮ ਹੋਊ ਜਾਂ ਦੇ ਜਾਊ ਸਰੀਰ 'ਚ। ਪਹਿਲਾ ਸਾਰਾ ਹੀ ਧਰਮ ਸੀ ਨਾਸ ਕਰਤਾ, ਸਾਰੇ ਖਤਮ ਹੋ ਗਏ। ਉਸ ਵੇਲੇ ਉਹ ਉਹਨਾਂ ਨੇ ਸਾਰਾ ਕੁਝ ਆਪਣਾ ਵਾੜਤਾ, ਪ੍ਰਚਲਿਤ ਕਰਤਾ, ਸਾਖੀਆਂ ਵਾੜਤੀਆਂ। ਹੁਣ ਜਦ ਹੁਣ ਖੋਜ ਚੱਲੀ, ਆਪ ਖੋਜ ਕਰਨ ਲੱਗੇ ਸਾਡੇ ਬੰਦੇ ਸਿੱਖ ਆਪਣੇ ਇੰਡੀਪੈਂਡੈਂਟ ਹੋ ਕੇ, ਜਦ ਦੇਖਦੇ ਨੇ ਇੱਥੇ ਤਾਂ ਹੋਰੇ ਕੁਝ ਲਿਖਿਆ ਹੋਇਆ। ਹੁਣ ਰੌਲਾ ਪਿਆ ਹੋਇਆ, ਰੌਲਾ ਤਾਂ ਪਿਆ ਹੋਇਆ, ਪਿੱਛੇ ਧਿਆਨ ਹੀ ਨਹੀਂ ਦਿੱਤਾ ਕੀ ਹੈ। ਜਾਂ ਤਾਂ ਵਾਹਿਗੁਰੂ ਵਾਹਿਗੁਰੂ ਸੀ ਪਿੱਛੇ, ਜਾਂ ਮਾੜੇ ਮੋਟੇ ਸ਼ਬਦ ਪੜ੍ਹ ਲੈਂਦੇ ਸੀ, ਜਾਂ ਫਿਰ ਪਾਠ ਕਰ ਲੈਣਾ, ਉਹ ਸਮਝ ਕੋਈ ਨਾ, ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਹਾਂਜੀ।
ਜਲ ਥਲ ਮਹੀਅਲ ਕੀਓ ਪਸਾਰਾ।
ਪ੍ਰਣਵੋ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ ਪਸਾਰਾ। ਜਿਹਨੇ ਜਲ ਵਿੱਚ ਥਲ ਵਿੱਚ ਤੇ ਧਰਤੀ, ਧਰਤੀ ਜਿੱਥੇ ਹਰੀ ਭਰਾ ਰਹਿੰਦਾ ਨਾ ਹਰ ਵਕਤ ਮੌਸਮ, ਉਹਨੂੰ ਧਰਤੀ ਕਹਿ ਦਿੰਦੇ ਨੇ। ਜਿੱਥੇ ਬੀਜਦੇ ਵਾਹੁੰਦੇ ਆ, ਦਰਖਤ ਹੁੰਦੇ ਨੇ, ਜੰਗਲ ਹੁੰਦਾ, ਬਾਰਿਸ਼ ਪੈਂਦੀ ਰਹਿੰਦੀ ਹੈ, ਗਿੱਲਾ ਰਹਿੰਦਾ। ਜਿੱਥੇ ਗਿੱਲਾ ਨਹੀਂ ਦੂਰ ਤੱਕ ਰਹਿੰਦਾ ਨਾ ਸਾਰਾ ਸਾਲ, ਪੱਥਰ ਹੋਣ ਜਾਂ ਰੇਤਾ ਮਾਰੂਥਲ, ਮੀਂਹ ਨਾ ਪਵੇ, ਉਹਨੂੰ ਥਲ ਕਹਿ ਦਿੰਦੇ ਨੇ। ਥਲ ਦੇ ਵਿੱਚ ਵੀ ਜੇ ਬਾਰਿਸ਼ ਹੋ ਜਾਵੇ ਤਾਂ ਉੱਗੇ ਆਉਂਦਾ ਕੁਝ ਨਾ ਕੁਝ। ਜਿਹਨੇ ਜਲ ਥਲ ਔਰ ਮਹੀਅਲ ਧਰਤੀ ਵਿੱਚ ਪਸਾਰਾ ਕੀਤਾ, ਜਿਹਨੇ ਸਾਰਾ ਬਣਾਇਆ, ਉਹਨੂੰ ਮੇਰੀ ਪ੍ਰਣਾਮ। ਪ੍ਰਣਵੋ ਆਦਿ ਏਕੰਕਾਰਾ ਜਲ ਥਲ ਮਹੀਅਲ ਕੀਓ, ਜਿਹਨੇ ਸਾਰਾ ਪਸਾਰਾ ਕੀਤਾ, ਬਣਾਇਆ, ਜਲ ਥਲ ਮਹੀਅਲ ਬਣਾਇਆ, ਉਹਨੂੰ ਮੇਰੀ ਨਮਸਕਾਰ ਹੈ।
ਕੀਓ ਪਸਾਰਾ। ਆਦਿ ਪੁਰਖ ਅਬਿਗਤ ਅਬਿਨਾਸ਼ੀ।
ਉਹ ਆਦਿ ਪੁਰਖ ਹੈ। ਆਦਿ ਪੁਰਖ ਕੀ ਹੈ? ਸਾਰਿਆਂ ਤੋਂ ਪਹਿਲਾ ਪੁਰਖ ਹੈ। ਪੁਰਖ ਕਹਿੰਦੇ ਕਿਹਨੂੰ ਨੇ? ਦੇਖੋ, ਪੁਰਖ ਸ਼ਬਦ ਨੂੰ ਕਿਹਾ ਹੋਇਆ, ਜੋ ਪੈਦਾ ਹੋਇਆ, ਜੋ ਚੀਜ਼ ਪੈਦਾ ਹੋਈ ਹੈ, ਜੋ ਉਪਜਿਓ ਸੋ ਬਿਨਸ ਉਹ ਆਜ ਕੇ, ਜੋ ਚੀਜ਼ ਪੈਦਾ ਹੋਈ ਹੈ ਉਹਨੇ ਹਮੇਸ਼ਾ ਨਹੀਂ ਰਹਿਣਾ। ਮੈਂ ਕਹਿ ਲਿਆ, ਸ਼ਬਦ ਵੀ ਹਮੇਸ਼ਾ ਨਹੀਂ ਰਹਿੰਦਾ ਕਿ ਪੈਦਾ ਜੋ ਹੋਇਆ ਹੋਇਆ ਬਸ ਇਹ ਗੁਪਤ ਹੋ ਜਾਂਦਾ, ਪ੍ਰਗਟ ਹੋ ਜਾਂਦਾ। ਸ਼ਬਦ ਹਮੇਸ਼ਾ ਨਹੀਂ ਰਹਿੰਦਾ। ਜਿਹੜਾ ਜੀਵ ਹੈ ਵੀ ਪੁਰਖ ਹੈ। ਜੇ ਪੁਰਖ ਹੈ ਤਾਂ ਜਿਹੜੀ ਆਵਾਜ਼ ਕਰਕੇ ਹੀ ਪੁਰਖ ਹੈ। ਮਨ ਬੋਲਦਾ ਤਾਂ ਪੁਰਖ ਹੈ, ਚਿੱਤ ਬੋਲਦਾ ਤਾਂ ਪੁਰਖ ਹੈ, ਨਾ ਬੋਲੇ ਤਾਂ ਡੈਡ ਹੈ। ਜਾਂ ਸੌ ਜਾਂਦਾ ਉਦੋਂ ਬੋਲਦਾ ਨਹੀਂ, ਉਦੋਂ ਨੂੰ ਡੈਡ ਮੰਨਿਆ ਜਾਂਦਾ, ਫਿਰ ਪੁਰਖ ਨਹੀਂ ਹੈ। ਪੁਰਖ ਕੌਣ ਹੁੰਦਾ? ਬੋਲਦਾ ਪੁਰਖ। ਜੋ ਬੋਲਦਾ ਉਹੀ ਪੁਰਖ ਹੈ, ਜੋ ਨਹੀਂ ਬੋਲਦਾ ਉਹ ਪੁਰਖ ਦਾ। ਪੁਰਖ ਦਾ ਲਫ਼ਜ਼ੀ ਅਰਥ ਕੀ ਹੈ? ਪੂਰਾ ਕਰਨ ਵਾਲਾ, ਅਧੂਰੇ ਨੂੰ ਪੂਰਾ ਕਰਨ ਵਾਲਾ, ਅਧੂਰੇ ਗਿਆਨ ਨੂੰ ਪੂਰਾ ਬੋਲ ਕੇ ਬਿਨਾਂ ਹੋਏ ਨਹੀਂ। ਸ਼ਬਦ ਪੂਰਾ ਕਰਦਾ ਹੈ ਨਾ, ਬੋਲ ਆਵਾਜ਼ ਪੂਰਾ ਕਰੂ ਅਧੂਰੇ ਨੂੰ। ਗਿਆਨ ਆਵਾਜ਼ ਤੇ ਬਿਨਾਂ ਨਹੀਂ ਮਿਲਦਾ ਹੁੰਦਾ। ਸ਼ਬਦ ਪੁਰਖ ਹੈ, ਪੂਰਾ ਕਰਨ ਵਾਲਾ ਹੈ। ਜਾਂ ਤਾਂ ਪੂਰਾ ਕਰਦਾ ਜਾਂ ਕੀ ਕਰਦਾ, ਖੈ ਕਰਦਾ। ਪੂਰਾ ਕਰਦਾ ਹੈ, ਕਸ਼ੈ ਵੀ ਕਰਦਾ, ਨਾਲ ਮਾਰਦਾ ਵੀ, ਹੁਕਮ ਮਾਰਦਾ ਵੀ ਤਾਂ ਹੈ ਨਾ।
ਇਹ ਨਾਸ ਕਰਦਾ ਹੈ ਜਾਂ ਪੂਰਾ ਕਰਦਾ, ਜਾਂ ਵਧਾਉਂਦਾ ਜਾਂ ਘਟਾਉਂਦਾ। ਇੱਕ ਐਸਾ ਵੀ ਸ਼ਬਦ ਹੈ ਜਿਹੜਾ ਗਿਆਨ ਘਟਾਉਂਦਾ ਹੈ। ਭਰਮ ਗਿਆਨੀ ਕੀ ਕਰਦੇ ਨੇ? ਪੁਰਖ ਤਾਂ ਉਹ ਵੀ ਨੇ। ਮਨ ਜਿਹੜਾ ਹੈਗਾ ਪੁਰਖ ਜੇ ਬੋਲਦਾ ਤਾਂ ਭਰਮ ਭੁਲਾਉਂਦਾ, ਜੇ ਦੂਆ ਬੋਲਦਾ ਭਗਤੀ ਲਾਉਂਦਾ। ਪੁਰਖ ਦੋਏ ਨੇ, ਇੱਕ ਭਰਮ ਭੁਲਾਏ, ਇੱਕ ਭਗਤੀ ਲਾਏ।
ਇੱਕ ਭਗਤੀ ਲਾਏ,
ਸਭ ਤੇਰੇ ਹੁਕਮ, ਸਭ ਤੇਰਾ ਹੁਕਮ ਅਪਾਰਾ। ਦੋ ਕਿਸਮ ਦੇ ਪੁਰਖ ਨੇ, ਦੋ ਕਿਸਮ ਦੀ ਆਵਾਜ਼ ਹੈ। ਕਹੋਂਦੇ ਤਾਂ ਉਹ ਵੀ ਪੁਰਖ ਨੇ, ਉਹ ਪਰ ਭਰਮ ਪੂਰਾ ਕਰਦੇ ਨੇ। ਭਰਮ ਦੀ ਕਮੀ ਜਿਹੜੀ ਹੈ ਉਹਨੂੰ ਪੂਰੀ ਕਰਦੇ ਨੇ। ਜੇ ਭਰਮ ਘੱਟ ਹੈ ਨਾ, ਉਹਨੂੰ ਹੋਰ ਵਧਾਉਂਦੇ ਨੇ। ਭਰਮ ਦੀ ਕਮੀ ਹੋਵੇ ਕਿਸੇ ਕੋਲ, ਕਮੀ ਨਹੀਂ ਰਹਿਣ ਦਿੰਦੇ ਭਰਮ ਦੀ। ਭਰਮ ਦੀ ਕਮੀ ਪੂਰੀ ਕਰਦੇ ਨੇ। ਇੱਕ ਕਿਸਮ ਦੇ ਪੁਰਖ ਤਾਂ ਭਰਮ ਭੁਲਾਉਂਦੇ ਨੇ। ਇੱਕ ਭਗਤੀ ਲਾਉਣ ਵਾਲੇ ਕੀ ਕਰਦੇ ਨੇ? ਗਿਆਨ ਦੀ ਕਮੀ ਪੂਰੀ ਕਰਦੇ ਨੇ। ਜਿਹੜੇ ਭਰਮ ਦੀ ਕਮੀ ਪੂਰੀ ਕਰਦੇ ਨੇ, ਭਰਮ ਗਿਆਨੀ ਨੇ, ਉਹ ਕੌਣ ਨੇ? ਉਹ ਜਮ ਕੇ ਦੂਤ ਨੇ। ਜਮ ਭਰਮ ਹੈ ਨਾ, ਜਮ ਭਰਮ ਹੈ, ਉਹਨਾਂ ਨੂੰ ਜਮ ਕੇ ਦੂਤ ਕਹਿੰਦੇ ਨੇ। ਹੁੰਦੇ ਆਦਮੀ ਉਹਨੇ, ਜਮ ਕੇ ਦੂਤ ਹੋਰ ਕੋਈ ਨਹੀਂ ਹੁੰਦੇ, ਆਦਮੀ ਹੁੰਦੇ ਨੇ। ਜਮ ਕੇ ਦੂਤ ਕਹਿ ਲਓ, ਜਮ ਕਹਿ ਲਓ ਉਹਨਾਂ ਨੂੰ ਚਾਹੇ। ਫਿਰ ਨਾ ਬਾਜਾ ਤੇ ਸਿਕਦਾਰਾਂ ਨਾ ਪੜਿਆ ਨਾ ਉਹ, ਫਾਹੀ ਲੱਗੀ ਜਾਤ ਫਾਹਣ ਅੱਗੇ ਨਹੀਂ ਥੋ। ਜਿਹੜੇ ਜੰਮ ਕੇ ਜਾਲ 'ਚ ਫਸਾ ਰਹੇ ਨੇ ਆਪਣੇ ਉਪਦੇਸ਼ ਨਾਲ ਲੋਕਾਂ ਨੂੰ, ਜੰਮ ਕੇ ਦੂਤ ਨੇ ਉਹ। ਹੋਰ ਕਦੇ ਨਹੀਂ ਹੁੰਦੇ ਜੰਮ ਕੇ ਦੂਤ ਬਾਹਰ। ਦੁਨੀਆ ਨੂੰ ਜੋ ਮਰਜ਼ੀ ਕਹੀ ਜਾਣ, ਉਹ ਆਪੇ ਜੰਮ ਕੇ ਦੂਤ ਨੇ ਜਿਹੜੇ ਪ੍ਰਚਾਰ ਕਰਦੇ ਨੇ, ਜਿਹੜੇ ਖੋਲਣ ਵਾਲੇ ਨੇ, ਭਰਮ ਦੂਰ ਕਰਨ ਵਾਲੇ ਨੇ, ਉਹ ਬੰਦੀ ਛੋੜ ਨੇ। ਅਸਲ 'ਚ ਬੰਦੀ ਛੋੜੇ ਨੇ ਜਿਹੜੇ ਬੰਧਨ ਕੱਟ ਰਹੇ ਨੇ, ਤੋੜੇ ਬੰਧਨ ਹੋਵੇ ਮੁਕਤ।
ਮੁਕਤ।
ਜਿਹੜੇ ਆਪਣਾ ਉਪਦੇਸ਼, ਜਿਹੜੇ ਗੁਰਬਾਣੀ ਦੇ ਜਿਹੜੇ ਵਿਆਖਿਆ ਉਪਦੇਸ਼ ਨਾਲ ਆਪਣੇ ਬੰਧਨ ਕੱਟ ਰਹੇ ਨੇ, ਜਾਂ ਗੁਰਬਾਣੀ ਦਾ ਐਸਾ ਉਪਦੇਸ਼ ਕਰ ਰਹੇ ਨੇ ਜਿਹਦੇ ਨਾਲ ਕੋਈ ਬੰਧਨ ਕੱਟ ਲਵੇ ਸਮਝ ਕੇ, ਉਹ ਬੰਦੀ ਛੋੜ। ਬੰਦੀ ਛੋੜ ਦਾ ਗੁਰਬਾਣੀ ਹੈ ਅਸਲ ਦੇ ਵਿੱਚ, ਬੰਦੀ ਛੋੜ ਦਾ ਗੁਰਬਾਣੀ ਹੋਈ ਹੈ। ਇਹ ਬੰਦੀ ਛੋੜ ਸੱਚਾ, ਸੱਚਿਆਰੇ ਬੰਦੀ ਛੋੜ ਨੇ, ਕੂੜਿਆਰੇ ਜਿਹੜੇ ਨੇ ਜਮ ਕੇ ਦੂਤ ਨੇ। ਮੈਂ ਕਹ ਲੋ ਇੱਕ ਸੱਚਿਆਰੇ ਨੇ, ਉਹ ਬੰਦੀ ਛੋੜ ਨੇ। ਬੰਦੀ ਛੋੜ ਦੇ ਪ੍ਰਥਾਏ ਕੰਮ ਕਰਦੇ ਨੇ ਨਾ ਉਹ। ਬੰਦੀ ਛੋੜ ਤਾਂ ਨਹੀਂ ਆ, ਬੰਦੀ ਛੋੜ ਦੇ ਪ੍ਰਥਾਏ ਕੰਮ ਕਰਦੇ ਨੇ, ਬੋਲਦੇ ਨੇ। ਉਹ ਜਮ ਦੇ ਪ੍ਰਥਾਏ ਕੰਮ ਕਰਦੇ ਨੇ ਦੂਏ, ਜਮ ਕੇ ਦੂਤ ਨੇ ਜਿਹੜੇ ਜਮ ਦੇ ਜਾਲ 'ਚ ਫਸਾਉਂਦੇ ਨੇ ਨਾ, ਜਮ ਦੇ ਪ੍ਰਥਾਏ ਕੰਮ ਕਰਦੇ ਨੇ।
ਉਹ ਜਮ ਕੇ ਦੂਤ ਨੇ ਜਿਹੜੇ ਸੱਚ ਦੇ ਪਰਥਾਏ ਕੰਮ ਕਰਦੇ ਨੇ, ਸਚਿਆਰੇ ਨੇ, ਉਹ ਬੰਦੀ ਛੋੜ ਦੇ ਪਰਥਾਏ ਕੰਮ ਕਰਦੇ ਨੇ, ਬੰਦੀ ਛੋੜ ਦੇ।
ਆਦਿ ਪੁਰਖ ਅਬਿਗਤ ਅਬਿਨਾਸ਼ੀ।
ਆਦਿ ਪੁਰਖ, ਆਦਿ ਪੁਰਖ ਹੁਕਮ ਸਭ ਤੋਂ ਪਹਿਲਾਂ ਜਿਹੜਾ ਪੈਦਾ ਹੋਇਆ। ਪੁਰਖ ਚੁੱਕੇ ਇੱਕ ਵਚਨ, ਇੱਕ ਵਚਨ, ਇੱਕ ਕੀ ਹੈ, ਇੱਕ ਹੁਕਮ, ਉਹ ਆਵਾਜ਼ ਇੱਕ ਆ ਸਾਰਿਆਂ ਦੀ, ਉਹੀ ਆਦਿ ਪੁਰਖ। ਆਦਿ ਪੁਰਖ ਜਾ ਕੇ ਭੁਲੇਖਾ ਪੈ ਜਾਂਦਾ ਵੀ ਖਾਲੀ ਰੱਬ ਇੱਕੋ ਹੀ ਹੈ। ਆਦਿ ਪੁਰਖ ਦਾ ਹੁਕਮ ਦਾ ਨਾਮ ਹੈ, ਆਵਾਜ਼ ਸਾਰਿਆਂ ਦੀ ਇੱਕ ਹੈ ਜਿਹੜੀ, ਉਹਨੂੰ ਕਿਹਾ ਆਦਿ ਪੁਰਖ, ਏਕ ਓੰਕਾਰ, ਇਹ ਆਦਿ ਪੁਰਖ।
ਏਕੰਕਾਰ।
ਅਵਿਗਤ ਅਵਿਨਾਸ਼ੀ, ਦੋ ਗੁਣ ਹੋਰ ਨੇ ਇਹਦੇ ਨਾਲ ਲੱਗੇ ਹੋਏ।
ਅਵਿਨਾਸ਼ੀ।
ਆਦਿ ਪੁਰਖ ਨਾਲ ਦੋ ਗੁਣ ਲੱਗੇ ਨੇ, ਅਵਿਗਤ ਹੈ ਔਰ ਅਵਿਨਾਸ਼ੀ ਹੈ। ਅਡੋਲ ਹੈ, ਡੋਲਦਾ ਨਹੀਂ ਹੈ, ਡੋਲਦਾ ਨਹੀਂ ਹੈ। ਅਵਿਨਾਸ਼ੀ ਹੈ, ਨਾਸਵੰਤ ਨਹੀਂ ਹੈ। ਚੁੱਪ ਕਰ ਜਾਣਾ, ਪ੍ਰਗਟ ਹੋਣਾ ਅਲੱਗ ਗੱਲ ਹੈ। ਅਵਿਨਾਸ਼ੀ ਹੁੰਦਾ ਜਿਹਨੂੰ ਦੂਆ ਆ ਕੇ ਮਿਟਾ ਦੇਵੇ। ਜਿਵੇਂ ਝੂਠ ਦੀ ਆਵਾਜ਼ ਨੂੰ ਸੱਚ ਪ੍ਰਗਟ ਹੋ ਕੇ ਖਾਮੋਸ਼ ਕਰ ਦਿੰਦਾ। ਇਹਨੂੰ ਕੋਈ ਨਹੀਂ ਖਾਮੋਸ਼ ਕਰਦਾ, ਆਪਣੇ ਆਪ ਖਾਮੋਸ਼ ਹੋ ਜਾਂਦਾ। ਜਿਹਨੂੰ ਦੂਸਰਾ ਖਾਮੋਸ਼ ਕਰਨ ਦੀ ਤਾਕਤ ਰੱਖਦਾ ਉਹ ਨਾਸ਼ਵੰਤ ਹੈ। ਜਿਹਨੂੰ ਦੂਸਰਾ ਕੋਈ ਖਾਮੋਸ਼ ਕਰਨ ਦੀ ਤਾਕਤ ਹੀ ਨਹੀਂ ਰੱਖਦਾ, ਉਹ ਅਵਿਨਾਸ਼ੀ ਹੈ। ਆਪਣੇ ਆਪ ਹੀ ਖਾਮੋਸ਼ ਹੁੰਦਾ ਨਾ, ਉਹ ਮਰਿਆ ਨਹੀਂ ਹੈ। ਆਪਣੇ ਆਪ ਖਾਮੋਸ਼ ਹੋਣਾ ਹੋਰ ਗੱਲ ਹੈ, ਦੂਸਰਾ ਚੁੱਪ ਕਰਾ ਦੇਵੇ ਹੋਰ ਗੱਲ।
ਲੋਕ ਚਤੁਰਦਸ ਜੋਤ ਪ੍ਰਕਾਸ਼ੀ।
ਜਿਹੜਾ ਦੂਸਰਾ ਚੁੱਪ ਕਰਾਉਂਦਾ ਉਹ ਅਵਿਨਾਸ਼ੀ ਨਹੀਂ ਹੈ। ਝੂਠ ਨੂੰ ਸੱਚ ਚੁੱਪ ਕਰਾ ਦਿੰਦਾ, ਝੂਠ ਅਵਿਨਾਸ਼ੀ ਨਹੀਂ ਹੈ। ਝੂਠ ਨਾਸਵੰਤ ਹੈ, ਸੱਚ ਚੁੱਪ ਕਰਾ ਦਿੰਦਾ, ਸੱਚ ਉਹਨੂੰ ਮਾਰਨ ਦੀ ਸ਼ਕਤੀ ਰੱਖਦਾ। ਰਹਿੰਦੀ ਤਾਂ ਇਸ ਤਰੀਕੇ ਨਾਲ ਮਾਇਆ ਵੀ ਹਰ ਵਕਤ, ਨਾ ਕਿ ਚਾਹੇ ਨਾ ਕਿ ਜਾਇਬੋ ਰਾਮ ਕੀ ਦੁਹਾਈ। ਨਾਸ ਤਾਂ ਕੁਝ ਹੁੰਦਾ ਹੀ ਨਹੀਂ ਇੱਥੇ, ਫਿਰ ਮਾਇਆ ਨੂੰ ਨਾਸਵੰਤ ਕਿਉਂ ਮੰਨੇ? ਮਾਇਆ ਦਾ ਰੂਪ ਨਾਸ ਹੁੰਦਾ, ਉਹਦਾ ਰੂਪ ਨਾਸ ਨਹੀਂ ਹੁੰਦਾ, ਉਹਦਾ ਰੂਪ ਨਾਸ ਨਹੀਂ ਹੁੰਦਾ। ਸੱਚ ਦਾ ਰੂਪ ਨਾਸ ਨਹੀਂ ਹੁੰਦਾ, ਕੂੜ ਦਾ ਰੂਪ ਨਾਸ ਹੁੰਦਾ। ਕੂੜ ਦਾ ਰੂਪ ਸਾਡਾ ਕਲਪਨਾ, ਇਹ ਵੀ ਨਾਸ ਹੁੰਦੀ ਹੈ। ਕੂੜ ਦੀ ਰੂਪ ਕਲਪਨਾ ਨਹੀਂ ਹੈ। ਕਲਪਨਾ ਜਿਹੜਾ ਕੂੜ ਦਾ ਰੂਪ ਹੈ। ਕਲਪਨਾ ਹੀ ਤਾਂ ਟਕਰਾਉਂਦੀ ਹੈ ਸੱਚ ਸ਼ਬਦ ਨਾਲ। ਸਾਡੀ ਕਲਪਨਾ ਜਿਹੜਾ ਕੂੜ ਦਾ ਰੂਪ ਹੈ ਨਾ, ਇਹੀ ਉਹਦੇ ਨਾਲ ਟਕਰਾਉਂਦੀ ਹੈ ਸੱਚ ਦੇ ਰੂਪ ਨਾਲ, ਹੁਕਮ ਨਾਲ। ਸਾਡੀ ਕਲਪਨਾ ਸਾਡਾ ਹੁਕਮ ਹੈ ਨਾ। ਜਿਹੜਾ ਆਦਮੀ ਦਾ, ਮਨੁੱਖ ਦਾ ਹੁਕਮ ਹੈ, ਮਨ ਦਾ ਹੁਕਮ ਹੈ, ਇਹ ਕੂੜ ਦਾ ਰੂਪ ਹੈ। ਇਹੀ ਤਾਂ ਭਰਮ ਭੁਲਾਉਂਦਾ। ਭਰਮ ਕੀ ਭੁਲਾਉਂਦਾ? ਹੁਕਮ ਕੀ ਹੈ? ਮਨ ਭਾਵਦੇ ਭਰਮ ਭੁਲਾਉਣ ਵਾਲਾ ਹੁਕਮ ਹੈ।
ਇੱਕ ਤਾਂ ਹੁਕਮ ਹੈਗਾ ਭਗਤੀ ਲਾਉਣ ਵਾਲਾ, ਅੰਤਰਾਤਮਾ ਦੀ ਆਵਾਜ਼ ਹੈ। ਇੱਕ ਮਨ ਦੇ ਵਿੱਚੋਂ ਪੈਦਾ ਹੁੰਦਾ ਹੁਕਮ, ਕਲਪਨਾ, ਇੱਛਾ ਮਾਇਆ ਦੀ ਜਾਂ ਹੋਰ ਹੰਕਾਰ ਦੀ, ਕਬਜ਼ਾ ਕਰਨ ਦੀ, ਇਹ ਕੂੜ ਦਾ ਰੂਪ ਹੈ। ਇਹ ਹੁਕਮ ਕੀ ਹੈ? ਮਨ ਭਾਵਦੇ। ਇਹ ਭਰਮ ਭੁਲਾਉਣ ਵਾਲੇ ਹੁਕਮ ਨੇ, ਉਹ ਭਗਤੀ ਲਾਉਣ ਵਾਲਾ ਹੁਕਮ ਹੈ। ਦੋਏ ਹੁਕਮ ਕਿਹਦੇ ਨੇ? ਇੱਕ ਦੇ ਵਿੱਚ ਤਾਂ ਇੱਕ ਹੈ, ਅੱਧਾ ਮਨ ਹੈ, ਅੱਧਾ ਚਿੱਤ ਹੈ। ਚਿੱਤ ਚੋਂ ਅੰਤਰਾਤਮਾ ਦੀ ਆਵਾਜ਼ ਭਗਤੀ ਲਾਉਣ ਵਾਲੀ ਹੈ, ਮਨ ਦੀ ਆਵਾਜ਼ ਜਿਹੜੀ ਹੈ ਭਰਮ ਭੁਲਾਉਣ ਵਾਲੀ ਹੈ। ਮਨ ਪ੍ਰਭਾਵਿਤ ਮਾਇਆ ਤੇ ਉਹਨੂੰ ਕਿਹਾ, ਇੱਕ ਨੂੰ ਕਿਹਾ ਹੁਕਮ ਦੋਏ ਤੇਰੇ ਨੇ, ਸਭ ਤੇਰਾ ਹੁਕਮ ਪਰ ਜਿਹੜਾ ਇੱਕ ਸਾਬਤ ਨਹੀਂ ਟੁੱਟਿਆ, ਇੱਕੋ ਸੱਚਖੰਡ ਬੈਠਾ ਹੈ, ਉਹਨਾਂ ਸਾਰਿਆਂ ਦਾ ਹੁਕਮ ਇੱਕੋ ਹੀ। ਉਹ ਦੋ ਥਾਂ ਹੈ ਨਹੀਂ ਨਾ, ਉਹ ਦੋ ਥਾਂ ਨਹੀਂ ਨਾ ਹੋਏ। ਜਿਹੜਾ ਦੋ ਥਾਂ ਹੈ ਤੇ ਦੋ ਹੁਕਮ ਨੇ, ਜਿਹੜਾ ਇੱਕ ਥਾਂ ਉਹਦਾ ਇੱਕ ਹੁਕਮ। ਇੱਕ ਹੁਕਮ ਸੱਚਾ ਹੋ ਸਕਦਾ, ਦੋ ਹੁਕਮ ਜਦ ਹੋਣਗੇ, ਇੱਕ ਸੱਚਾ ਹੋਊ, ਇੱਕ ਝੂਠਾ ਹੋਊ। ਇੱਕ ਨਾਸਵੰਤ ਹੋਊ, ਇੱਕ ਹੁਕਮ ਨਾਸਵੰਤ। ਜਿਹੜਾ ਝੂਠਾ ਨਾਸਵੰਤ ਹੋਊ, ਜੋ ਉਪਜਿਆ ਝੂਠਾ ਬਾਅਦ ਚ ਉਪਜਿਆ ਹੁਕਮ, ਉਹ ਪਹਿਲਾਂ ਉਪਜਿਆ ਹੋਇਆ ਜਿਹਦੇ ਨਾਲ ਸ੍ਰਿਸ਼ਟੀ ਰਚੀ ਹੈ ਨਾ ਹੁਕਮ ਨਾਲ, ਉਹ ਪਹਿਲਾਂ। ਜੋ ਬਾਅਦ ਚ ਪੈਦਾ ਹੋਇਆ ਨਾਸ ਉਹਨੇ ਹੁਣ, ਜੋ ਉਪਜਿਓ ਸੋ
ਬਿਨਸ ਹੈ।
ਮਾਇਆ ਚ ਪੈਦਾ ਹੋਇਆ ਕਿ ਇਹ ਨਹੀਂ ਬਿਨਸੂ। ਜਿਹੜਾ ਹੁਕਮ ਮਨੁੱਖੀ ਹੁਕਮ ਹੈ ਨਾ ਪੈਦਾ ਹੋਇਆ, ਇਹਦਾ ਨਾਸ ਹੋਣਾ ਹੀ ਹੋਣਾ, ਇਸੇ ਨੇ ਬਿਨਸਣਾ, ਦੂਆ ਨਹੀਂ ਬਣ ਸਕਦਾ। ਦੂਆ ਕਦ ਹੋਊ? ਦੂਆ ਜਾਂ ਸ੍ਰਿਸ਼ਟੀ ਨਹੀਂ ਹੋਊ, ਲੋੜ ਨਹੀਂ ਹੋਊ, ਫਿਰ ਉਹ ਜਿਹਦਾ ਹੁਕਮ ਆਪੇ ਵਾਪਸ ਲੈ ਲੂ, ਉਹਨੂੰ ਚੁੱਪ ਕਰ ਜੂਗਾ। ਉਹ ਨਾਸ ਨਹੀਂ ਹੁੰਦਾ, ਉਹ ਪ੍ਰਗਟ ਗੁਪਤ ਹੁੰਦਾ। ਸਾਡਾ ਹੁਕਮ ਨਾਸ ਹੁੰਦਾ, ਦੁਬਾਰਾ ਪੈਦਾ ਹੀ ਨਹੀਂ ਹੁੰਦਾ ਫਿਰ।
ਲੋਕ ਚਤੁਰਦਸ ਜੋਤ ਪ੍ਰਕਾਸ਼ੀ।
ਲੋਕ ਚਤੁਰ ਦਸ ਜੋਤ ਪ੍ਰਕਾਸ਼ੀ, ਚਤੁਰ ਦਸ 14 ਲੋਕਾਂ ਦੇ ਵਿੱਚ ਜੋਤ ਦਾ ਪ੍ਰਕਾਸ਼ ਕੀਤਾ। ਕਿਵੇਂ ਕੀਤਾ? ਇਹਦਾ ਮਤਲਬ ਇਹ ਨਹੀਂ ਹੈ ਵੀ ਉਹਦੇ ਨਾਲ ਚਾਨਣ ਹੋਇਆ, ਨਹੀਂ ਨਹੀਂ ਨਹੀਂ। ਲੋਕ ਇਹ ਜਿਹੜੇ ਸੀ ਨਾ ਸਾਰੇ ਜੀਵ, ਇਹਨਾਂ ਦੇ ਬਾਹਰ ਜੋਤ ਨਹੀਂ ਸੀ ਜਾਂਦੀ, ਇਹਨਾਂ ਦੀ ਜੋਤ ਬੰਦ ਸੀ ਭਰਮ ਦੇ ਆਂਡੇ 'ਚ। ਉਹਦੇ ਹੁਕਮ ਨਾਲ ਬਾਹਰ ਜੋਤ ਆਉਣ ਲੱਗੀ ਆ, ਇਹਨਾਂ ਨੂੰ ਅੱਖਾਂ ਤੇ ਤਾਂ ਦਿਖਣ ਲੱਗਿਆ। ਅੱਖਾਂ ਤੇ ਨਹੀਂ ਦੀਂਦਾ ਜੇ ਹੁਕਮ ਨਾ ਹੋਵੇ। ਹਾਂ, ਨਾ ਕੰਨਾਂ ਤੇ ਸੁਣੇ, ਨਾ ਅੱਖਾਂ ਤੇ ਦਿਖੇ।
ਜਿਵੇਂ ਸਿਲੰਡਰ 'ਚ ਪਾਈ ਹੋਈ ਗੈਸ ਹੋਰ ਗੱਲ ਹੈ, ਜੇ ਉਹਦਾ ਢੱਕਣ ਖੋਲ ਦਈਏ ਫਿਰ ਸਾਰੇ ਫੈਲ ਜਾਂਦੀ ਹੈ। ਬਸ ਏਦਾਂ ਦੀ ਗੱਲ ਸਮਝ ਲਓ ਤੁਸੀਂ। ਜੋਤ ਬੰਦ ਹੁੰਦੀ ਹੈ ਭਰਮ ਦੇ ਅੱਡੇ 'ਚ, ਜਦਾਂ ਚਿਰ ਹੁਕਮ ਨਹੀਂ ਹੈ ਉਹ ਬਾਹਰ ਨਹੀਂ ਜਾ ਸਕਦੀ। ਹੁਕਮ ਹੋਇਆ ਕੁਝ ਚਿਰ ਵਾਸਤੇ ਉਹਦੀ ਜ਼ਿੰਦਗੀ ਹੈ, ਜਿੰਨਾ ਚਿਰ ਇਹਦੀ ਜੋਤ।